ਨਿਹਾਲ ਸਿੰਘ ਵਾਲਾ ਵਿਕੇ ਸਰਦੀ ਦੇ ਮੌਸਮ ਨੂੰ ਧਿਆਨ ਵਿੱਚ ਰੱਖਤੇ ਹੋਏ ਸਵਰਗ ਵਾਸੀ ਮਾਤਾ ਮਥਰਾ ਦੇਵੀ ਗਰਗ ਜੀ ਦੀ ਤੀਜੀ ਵਰ੍ਹੇ ਤੇ ਸਮੂਹ ਗਰਗ ਪਰਿਵਾਰ ਨੇ ਅਨੇਕ ਕਾਰਜ ਕਰਦੇ ਆ ਸ਼ਹਿਰ ਦੇ ਸਫਾਈ ਸੇਵਕਾਂ ਨੂੰ ਗਰਮ ਜੈਕਟਾਂ ਅਤੇ ਕੋਟ ਵੰਡੇ ਐਸੀ ਨਿਹਾਲ ਸਿੰਘ ਵਾਲਾ ਤੋਂ लवली ਮੱਚ ਗਈ ਦੀ ਰਿਪੋਰਟ